ਹਾਂਜੀ, ਸਤਿ ਸ੍ਰੀ ਅਕਾਲ ਜੀ। ਚੱਲਣ ਦੀ ਤਿਆਰੀ ਆ ਆਪਣੇ ਮਾਘੀ ਵਾਲੇ ਗੁਰਪੁਰਬ ਦੀ। ਪਿੰਡ ਤਲਵੰਡੀ ਤੋਂ ਨਿਕਲਣਾ ਵਾ ਗੁਰਪੁਰਬ ਤੇ। ਹੁਣੇ ਆਪਾਂ ਗੱਡੀ ਲੈ ਕੇ ਆਏ ਆ ਭਾਜੀ ਹੁਣਾਂ ਕੋਲ। ਇਹਨੂੰ ਧੋ ਧੂ ਕੇ ਤੇ ਹੁਣ ਸਾਫ਼ ਸੂਫ ਕਰਕੇ ਹੁਣ ਤਿਆਰੀ ਚੱਲਣ ਡਈ ਆ ਫੁੱਲਾਂ ਦੀ। ਸਾਬੀ ਭਾਜੀ ਹੁਣੀ ਲੱਗੇ ਆ ਸੇਵਾ ਡਟਣ। ਚੱਲਣ ਡਈ ਭਾਜੀ?
ਹਾਂਜੀ, ਹਾਂਜੀ। ਸਵੇਰੇ ਕਿੰਨੇ ਵਜੇ ਤੁਰਨੀ ਮਾਘੀ?
ਉਹ ਪਾਲਕੀ 8:30 ਵਜੇ ਕਹਿਣ ਡੇ ਵੀ ਪਹੁੰਚ ਜਿਓ।
8:30 ਵਜੇ।
ਹਾਂਜੀ, ਗੁਰਦੁਆਰੇ ਬਾਬਿਆਂ ਦਾ ਫੋਨ ਆਇਆ ਵਾ।
ਹਾਂ।
ਆਂਹਦੇ 8:30।
ਕਿੰਨੀ ਦੂਰ ਦਾ ਹੁੰਦਾ ਪੜਾਅ ਭਲਾ?
ਪੜਾਅ ਤੇ ਭਾਈ ਸਾਹਿਬ ਇਹ ਵਾਹਵਾ ਵੱਡਾ ਹੀ ਹੁੰਦਾ ਜੇ।
ਆਪਣਾ 10-12 ਪਿੰਡ ਹੋ ਜਾਂਦੇ ਨਾ?
ਹਾਂਜੀ, ਹਾਂਜੀ।
ਵੱਧ ਹੋ ਜਾਂਦੇ?
ਵੱਧ ਹੀ ਹੁੰਦੇ। ਇੱਧਰ ਆਪਣੇ ਭਾਈ ਸਾਹਿਬ, ਭਾਈ ਸਿੰਮੂ ਹੁਣੀ ਵੀ ਸੇਵਾ ਤੋਂ ਕੀਰਤਨ ਕਰਕੇ ਆਏ ਆ ਵੀਰ ਹੁਣੀ ਫਲਾਹੀ ਸਾਹਿਬ ਤੋਂ, ਤੇ ਇੱਥੇ ਸੇਵਾ ਨਿਭਾਉਣ ਡੇ ਸਾਡੇ ਨਾਲ ਫੁੱਲਾਂ ਦੀ। ਆ ਇੱਧਰ ਵੀਰ ਆਪਣਾ ਅੰਬਾ ਸੋਹਰ ਸਿੰਘ ਵਾਲਾ, ਇਹ ਵੀ ਫੁੱਲਾਂ ਦੀ ਸੇਵਾ ਕਰਨ ਡੇ ਵੀਰ ਹੁਣੀ। ਤੇ ਆਹ ਮੁੰਡਾ ਆਪਣਾ ਰੋਹਿਤ, ਗੁਰਭੇਜ ਸਿੰਘ ਦਾ ਨਾਂ ਜੇ। ਇਹ ਵੀ ਵੀਰ ਆਪਣਾ ਕਿਲ੍ਹਾ ਲਾਲ ਸਿੰਘ ਦੀ ਧਰਤੀ ਤੋਂ ਆਇਆ ਵਾ। ਚੱਲਣ ਡਈ ਵੀਰ ਜੀ, ਕਰਨ ਦੇ ਜੇ ਸੇਵਾ ਅੰਬੇ ਭਾਜੀ? ਆਹ ਵੀਰ ਜੀ ਚੱਲਣ ਡਈ ਸੇਵਾ ਹੁਣ। ਬਸ ਇਹ ਕਰਕੇ ਬਾਕੀ ਤੁਹਾਨੂੰ ਪਤਾ ਹੀ ਹੈ, ਜਿੱਦਾਂ ਆਪਾਂ ਬਾਬਿਆਂ ਦੀ ਫੋਟੋ ਲਾਉਂਦੇ ਆ ਤੇ ਲਾਉਂਦੇ ਹੁੰਦੇ ਉੱਤੇ 10 ਗੁਰੂਆਂ ਦੀ, ਉਹ ਵੀ ਬਸ ਤੁਹਾਨੂੰ 5-7 ਮਿੰਟਾਂ ਤੱਕ ਦੱਸਦੇ ਆ ਗੱਡੀ ਤਿਆਰ ਕਰਕੇ, ਫਿਰ ਤੁਹਾਨੂੰ ਉਹ ਵੀ ਪੂਰੀ ਕਲੀਅਰ ਫੋਟੋ ਦੱਸਾਂਗੇ। ਤੇ ਬਾਕੀ ਤੁਹਾਨੂੰ ਸਵੇਰੇ
ਸਵੇਰੇ ਤੁਹਾਨੂੰ ਸਾਰੇ ਦਰਸ਼ਨ
ਸਾਰੇ ਦਰਸ਼ਨ ਕਰਾਵਾਂਗੇ ਗੁਰਪੁਰਬ ਦੇ।
ਜੁੜੇ ਰਹੋ ਏਦਾਂ ਹੀ।
ਜੁੜੇ ਰਹੋ। ਠੀਕ ਹੈ ਜੀ। ਆਹ ਵੀਰ ਵੀ ਆਪਣੇ ਨਾਲ ਹਰ ਵਾਰੀ ਸੇਵਾ ਨਿਭਾਉਂਦਾ, ਪਵਲ ਵੀਰ। ਡਟੇ ਜੀ, ਡਟੇ ਜੇ, ਚੱਲਣ ਡਈ ਸੇਵਾ। ਆਹ ਵੀਰ ਵੀ ਆਪਣੇ ਨਾਲ ਸੇਵਾ ਕਰਦਾ ਹਮੇਸ਼ਾ। ਇਹ ਵੀਰ ਦੀ ਸੇਵਾ ਇਹੋ ਹੀ ਹੁੰਦੀ, ਗੱਡੀ ਦੇ ਟਾਇਰਾਂ ਨੂੰ ਪਾਲਸ਼ ਫੇਰਨੀ ਵੀਰ ਨੇ। ਕਿਉਂ ਵੀਰ?
ਹਾਂਜੀ, ਹਾਂਜੀ ਭਾਜੀ, ਬਾਬੇ ਦੀ ਸੇਵਾ ਕਰਨ ਦਾ ਪੁੰਨ ਮਿਲਦਾ।
ਠੀਕ ਹੈ ਵੀਰ ਜੀ। ਬਾਕੀ ਵੀ ਚੱਲਣ ਡਈ ਆ ਤਿਆਰੀ ਵੀਰ ਜੀ ਆਪਣੀ ਗੱਡੀ ਦੀ ਵੀ, ਬਸ ਤੁਹਾਨੂੰ ਕਰਾਉਂਦੇ ਆ ਦਰਸ਼ਨ ਗੱਡੀ ਦੇ ਵੀ। ਲਓ ਵੀਰ ਜੀ, ਕਰੋ ਗੱਡੀ ਚੈੱਕ।
ਉਹ ਕੀ ਕੈਮਰਾ ਜਿਹਾ, ਕੀ ਹਿਸਾਬ ਕਿਤਾਬ ਇਹਦਾ?
ਹੋ ਗਈ ਸੈੱਟ?
ਸੈੱਟ ਆ, ਸੈੱਟ ਆ ਵੀਰ ਜੀ।
ਬਸ ਠੀਕ ਹੈ। ਬਾਕੀ ਸਵੇਰੇ ਮਿਲਦੇ ਆ।
ਅਗਲੇ ਵਲੌਗ 'ਚ ਤੁਹਾਨੂੰ ਕਰਦੇ ਆ ਗੱਲਬਾਤ ਤੁਹਾਡੇ ਨਾਲ ਸਵੇਰੇ।
ਮਹਾਰਾਜ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ ਸਵੇਰੇ।
ਸਵੇਰੇ ਤੁਹਾਨੂੰ ਸਾਰੀ ਪਾਲਕੀ ਕੰਪਲੀਟ, ਸੰਪੂਰਨ ਹੋਣ ਤੋਂ ਪਹਿਲਾਂ। ਠੀਕ ਆ ਵੀਰ ਜੀ, ਹੁਣ ਤੁਹਾਨੂੰ ਮਿਲਦੇ ਆ ਸਵੇਰੇ। ਵੀਰ ਜੀ, ਪਹੁੰਚ ਗਏ ਆਪਾਂ ਪਿੰਡ ਤਲਵੰਡੀ। ਇੱਧਰ ਤਿਆਰੀਆਂ ਚੱਲਣ ਡੀਆਂ, ਆਪਾਂ ਥੋੜ੍ਹੀ ਜਿਹੀ ਲੇਟ ਹੋ ਗਏ ਅੱਜ। ਤੇ ਇੱਧਰ ਸਾਬੀ ਵੀਰ ਜੀ ਹੁਣੀ ਲੱਗੇ ਆ ਸੇਵਾ ਤੇ, ਬਸ ਨਗਾਰਾ ਬੰਨ੍ਹ ਲੈਣਾ। ਤੇ ਉਹ ਵੀਰ ਆਕੜ ਸਿੰਘ ਵੀ ਆਪਣੇ ਪਹੁੰਚ ਗਏ ਆ, ਨਿਹੰਗ ਸਿੰਘ ਫੌਜਾਂ। ਇੱਧਰ ਕਰੋ ਦਰਸ਼ਨ ਸੰਗਤਾਂ ਦੇ।
ਇਹ ਆਪਣੇ ਬਾਬੇ ਤਰਨੀ ਹੁਣੀ, ਵਾਹ ਵਾਹ ਕਰਿਆਨਾ ਸਟੋਰ ਵਾਲੇ, ਇਹ ਹਰ ਸਾਲ ਝਾੜੂ ਦੀ ਸੇਵਾ ਲੁੱਟਦੇ ਇਦਾਂ ਹੀ ਸੰਗਤਾਂ ਦੇ ਨਾਲ। ਬਾਕੀ ਚੱਲਣ ਡਈ ਆ ਤਿਆਰੀ ਵਾਹਿਗੁਰੂ। ਲਓ ਵੀਰ ਜੀ। ਲਓ ਵੀਰ ਜੀ, ਤੁਰ ਪਈ ਪਾਲਕੀ ਸਾਹਿਬ। ਸੰਗਤ ਨੇ ਵੀ ਚਾਲੇ ਪਾ ਲਏ ਆਪਣੇ। ਆਪਣੇ Sabi ਭਾਜੀ Khalsa ਪੇਂਟ ਸਟੋਰ ਵਾਲੇ ਸੇਵਾ ਲੁੱਟਣ ਡੇ ਅੱਜ। ਆਪਣੇ ਮਸੀਰਤ ਸਿੰਘ ਹੁਣੀ। ਮਸੀਰਤ। ਲਓ ਸੰਗਤ ਜੀ, ਕਰੋ ਪਾਲਕੀ ਸਾਹਿਬ ਦੇ ਦਰਸ਼ਨ। ਪਿੱਛੇ ਸੰਗਤਾਂ ਵੀ ਮਹਾਰਾਜ ਸਾਹਿਬ ਦੀ ਕਿਰਪਾ ਨਾਲ ਚੱਲਦੀਆਂ ਆਉਂਦੀਆਂ। ਸੰਗਤ ਜੀ, ਪਿੰਡ ਚੋਂ ਦਰਸ਼ਨ ਕਰਨ ਡਈ ਆ ਸੰਗਤ। ਬਸ ਪਿੰਡ ਦੀ ਆ ਲਾਸਟ ਆ, ਬਾਕੀ ਹੁਣ ਪਿੰਡ ਚੋਂ ਚਾਲੇ ਪਾਤੇ ਆ ਸੰਗਤ ਨੇ। ਪਿੰਡ ਚੋਂ ਨਿਕਲ ਚੁੱਕੀ ਆ ਪਰ ਪਾਲਕੀ ਸਾਹਿਬ।
ਇਹ ਨਗਰਕੀਰਤਨ ਵਡਾਲਾ ਗ੍ਰੰਥੀਆਂ ਵਿੱਚ ਐਂਟਰ ਹੋਣ ਵਾਲਾ ਜੇ। ਅੱਗੇ ਦੁੱਧ ਦਾ ਲੰਗਰ ਸੰਗਤ ਜੀ, ਲੰਗਰ ਬਹੁਤ ਜ਼ਿਆਦਾ ਅੱਜ ਬਾਬੇ ਦੀ ਕਿਰਪਾ ਨਾਲ।
ਹੋਰ ਠੀਕ ਠਾਕ ਆ ਦੀਦੀ?
ਦੁੱਧ ਦਾ ਲੰਗਰ ਸੰਗਤ ਜੀ ਛਕੋ। ਮਿਲ ਗਿਆ ਵਾ?
ਚੱਲਣ ਡਈ ਵੀਰ ਜੀ, ਆਪਣੇ ਸੰਗਤ ਵਡਾਲਾ ਗ੍ਰੰਥੀਆਂ ਨਾਲ ਸਟਾਰਟਿੰਗ ਤੇ ਦੁੱਧ ਦੀ ਸੇਵਾ ਚੱਲਣ ਡਈ ਹੈ।
ਵਡਾਲਾ ਗ੍ਰੰਥੀਆਂ ਐਂਟਰ ਹੋਣ ਵਾਲੇ ਆ ਬਸ, ਜੇ ਬਾਹਰੋਂ ਬਾਹਰ ਜਾਣੇ ਪਿੰਡ ਦੇ। ਅੱਗੇ ਵੀ ਸੰਗਤ ਉਡੀਕਣ ਡਈ। ਵਡਾਲਾ ਗ੍ਰੰਥੀਆਂ ਦੀ ਸੰਗਤ ਦੇ ਕਰੋ ਦਰਸ਼ਨ। ਬਹੁਤ ਉਤਸ਼ਾਹ ਹੁੰਦਾ ਸੰਗਤਾਂ ਦੇ ਵਿੱਚ ਇਹ ਨਗਰਕੀਰਤਨ ਦਾ। ਹਰ ਸਾਲ ਇਹ ਬਹੁਤ ਮਸ਼ਹੂਰ ਨਗਰਕੀਰਤਨ।
ਤੋਰ ਸਾਬੀ ਭਾ, ਤੋਰ।
ਲੋਕੀ ਬੇਸਬਰੀ ਨਾਲ ਇੰਤਜ਼ਾਰ ਕਰਦੇ ਆ ਨਗਰਕੀਰਤਨ ਦਾ। ਸਾਨੂੰ ਲੈ ਲਿਓ।
ਨਾਲ ਲਾ, ਨਾਲ ਸਾਬੀ, ਨਾਲ ਲਾ, ਨਾਲ।
ਚਲੋ, ਚਲੋ, ਵਲੌਗਰ ਵੀ ਆਪਣੇ।
ਸਾਡੇ ਪਿੰਡ ਦੇ ਮਸ਼ਹੂਰ।
ਹਾਂ।
ਪਿੰਡ ਵਡਾਲਾ ਗ੍ਰੰਥੀਆਂ ਦੀ ਸੰਗਤ ਵੀ ਪੂਰੀ ਉਤਸ਼ਾਹਤ ਹੋਣ ਡਈ ਏ ਦਬਾ ਦਬ ਦਰਸ਼ਨ ਕਰਨ ਲਈ ਮਹਾਰਾਜ ਸਾਹਿਬ ਦੇ।
ਜ਼ਿਆਦਾ ਕਰਨਾ ਪੈਣਾ ਵੀਡੀਓ।
ਪਿੰਡ ਵਡਾਲਾ ਗ੍ਰੰਥੀਆਂ ਦੀ ਸੰਗਤ ਵੀ ਦਰਸ਼ਨ ਕਰਨ ਲਈ ਖੜੇ ਆ ਸਾਰੇ ਹੀ। ਲਓ ਜੀ, ਕਰੋ ਚੈੱਕ। ਗੋਪੀ ਤੂਰ ਸਾਹਿਬ ਹੁਣੀ ਵੀ ਖਲੋਤੇ ਇੱਥੇ। ਰੋਬਨ ਵੀਰ ਪਿੰਡ ਗ੍ਰੰਥਗੜ੍ਹ ਤੋਂ, ਇਹ ਵੀ ਸਿੰਘ ਹੁਣ ਹੀ ਆਇਆ ਸੇਵਾ ਨਿਭਾਉਣ। ਆਹ ਆਪਣਾ ਤੇਗ ਵੀਰ, ਵਾਹੋ ਵਾਹੋ ਕਰਿਆਨਾ ਸਟੋਰ ਵਾਲਿਆਂ ਦਾ ਮੁੰਡਾ ਵਾ ਜੀ ਇਹ। ਫਤਿਹ ਬੁਲਾਓ। Sabi Khalsa. ਪਿੰਡ ਵਡਾਲਾ ਗ੍ਰੰਥੀਆਂ ਤੇ ਵੱਡੇ ਗੁਰਦੁਆਰਾ ਸਾਹਿਬ ਵਾਲੇ ਸੰਗਤਾਂ ਸੇਵਾ ਲੁੱਟਣ ਲੱਗੀਆਂ ਹੁਣ ਪੰਜਾਂ ਸਿੰਘਾਂ ਦੀ ਮਹਾਰਾਜ ਸਾਹਿਬ ਲਈ। ਕਰੋ ਜੀ ਚੈੱਕ।
ਇਹ ਵਡਾਲਾ ਗ੍ਰੰਥੀਆਂ ਵਾਹਿਗੁਰੂ ਜੀ ਐਂਟਰ ਹੋ ਗਏ ਆ ਤੇ ਸੰਗਤ ਵੱਲੋਂ ਬਹੁਤ ਪਿਆਰ ਮਿਲ ਰਿਹਾ, ਬਹੁਤ ਜ਼ਿਆਦਾ ਵਧੀਆ ਉਤਸ਼ਾਹ ਲੋਕਾਂ 'ਚ ਬਹੁਤ ਜ਼ਿਆਦਾ, ਲੰਗਰ ਵੀ ਬਹੁਤ ਜ਼ਿਆਦਾ। ਵੇਖੋ ਲੰਗਰ ਚੈੱਕ ਕਰੋ ਸੰਗਤਾਂ ਦਾ।
ਸੰਗਤ ਪਰੇਸ਼ਾਨ ਹੁੰਦੀ ਵੀ ਟ੍ਰੈਫਿਕ ਬਹੁਤ ਲੱਗ ਗਿਆ ਜੇ।
ਤੋਰਨ ਡੇ, ਤੋਰਨ ਡੇ ਜੀ। ਆ ਆਪਣੇ ਕਰਨਵੀਰ, ਇਹਨਾਂ ਨੇ ਵੀ ਸੰਤਰਿਆਂ ਦਾ ਲੰਗਰ ਲਾਇਆ, ਬਹੁਤ ਸ਼ਰਧਾ ਭਾਵਨਾ ਨਾਲ। ਇਹ ਵਡਾਲਾ ਗ੍ਰੰਥੀਆਂ ਪਹੁੰਚ ਚੁੱਕਾ ਨਗਰ ਕੀਰਤਨ। ਇਹ ਆਪਣਾ ਅੱਡਾ।
ਪਿੰਡ ਵਡਾਲਾ ਗ੍ਰੰਥੀਆਂ ਦੀ ਸੰਗਤ ਵੱਲੋਂ ਡਰਾਈ ਫਰੂਟ ਦਾ ਲੰਗਰ ਵੀ ਲਗਾਇਆ।
ਲੰਗਰ ਬਹੁਤ ਜ਼ਿਆਦਾ ਵਾ ਲੰਗਰ।
ਉਹ ਸਿੰਮੂ ਵੀ ਆ ਗਿਆ ਕਹਿੰਦੇ ਮੁੰਡਿਓ। ਪਿੰਡ ਵਡਾਲਾ ਗ੍ਰੰਥੀਆਂ ਦੀ ਸੰਗਤ ਆ ਸਾਰੀ, ਕਰੋ ਦਰਸ਼ਨ ਜੀ। ਆਪਣੇ ਜੰਮੂ ਸ਼ਾਹ ਹੁਣੀ ਵੀ ਸੇਵਾ ਨਿਭਾਉਣ ਡੇ ਨਾਲ ਨਾਲ ਸੰਗਤ ਦੇ। ਸਰਪੰਚ ਸਾਹਿਬ ਪਿੰਡ ਵਡਾਲਾ ਗ੍ਰੰਥੀਆਂ ਤੋਂ।
ਦੁਖੀ ਮਜ਼ਲੂਮ ਦੀ ਹਾਂ ਸੁਣ ਕੇ ਬਾਜੀ ਲਾ ਦਿੰਦੀ। ਮੈਂ ਆਪਣਾ ਫਰਜ਼ ਪੂਰਾ ਕਰਕੇ ਫਿਰ ਸ਼ਹੀਦੀ ਪਾਊਂਗਾ। ਬਾਬਾ ਦੀਪ ਸਿੰਘ ਜੀ ਦੇ।
ਲਓ ਜੀ, ਪਿੰਡ ਵਡਾਲਾ ਗ੍ਰੰਥੀਆਂ ਤੋਂ ਵੀ ਪਾਲਕੀ ਸਾਹਿਬ ਨਿਕਲ ਆਏ ਹੁਣ ਬਾਹਰ। ਪਿੰਡ ਅਵਾਨ ਦੀ ਸੰਗਤ, ਇਹ ਵੀ ਹਰ ਸਾਲ ਸੇਵਾ ਲੁੱਟਦੇ ਹੁੰਦੇ ਆ। ਬਿਸਕੁਟ ਨਾਲ ਚਾਹ ਦੇ ਗੱਫੇ ਚੱਲਣ ਡੇ। ਭਾਈ ਸਾਹਿਬ, ਭਾਈ ਬਿਕਰਮਜੀਤ ਸਿੰਘ ਹੁਣੀ ਇਹ ਸਿੰਘਾਂ ਦੀ ਸੇਵਾ ਲਈ ਦਰਸ਼ਨ ਕਰਨ ਲਈ ਉਤਸ਼ਾਹਿਤ ਹੋਣ ਡੇ ਆ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ। ਛਕ ਲਈ ਬਾਬਾ ਜੀ। ਪਿੰਡ ਅਵਾਨ।
ਇਹ ਆ ਗਏ ਜੀ ਗੁਰਦੁਆਰਾ ਫਲਾਹੀ ਸਾਹਿਬ। ਆਹ ਨਗਰ ਕੀਰਤਨ ਗੁਰਦੁਆਰਾ ਫਲਾਹੀ ਸਾਹਿਬ ਪਹੁੰਚ ਗਿਆ। ਗੁਰਦੁਆਰਾ ਫਲਾਹੀ ਸਾਹਿਬ ਐਂਟਰੀ ਹੋ ਗਈ ਹੈ ਨਗਰ ਕੀਰਤਨ ਦੀ। ਇੱਥੇ ਹੁਣ ਘੰਟਾ ਅੱਧਾ ਘੰਟਾ ਦਰਸ਼ਨ ਕਰਾਂਗੇ ਤੇ ਚਲੋ ਫੇਰ ਅੱਗੇ ਨੂੰ ਜਾਵਾਂਗੇ। ਅਜੇ ਬਹੁਤ ਲੰਮਾ ਪੜਾਅ ਵਾ, ਇਹ ਰਾਤ ਦੇ 9 ਵੱਜ ਜਾਂਦੇ ਹੁੰਦੇ ਜੀ। ਕਰੋ ਸੰਗਤ ਜੀ ਦਰਸ਼ਨ ਪਾਲਕੀ ਸਾਹਿਬ ਦੇ। ਆਪਾਂ ਗੱਡੀ ਬਾਹਰੇ ਲਾ ਲਈ ਆ, ਅੰਦਰ ਸੰਗਤ ਬਹੁਤ ਜ਼ਿਆਦਾ ਵਾ, ਫਿਰ ਗੱਡੀ ਮੁੜਨੀ ਨਹੀਂ ਅੰਦਰੋਂ। ਗੱਡੀ ਆਪਣੀ ਫੇਰ ਅੱਗੇ ਲੱਗਣੀ ਹੁੰਦੀ, ਤੁਹਾਨੂੰ ਪਤਾ।
ਸਤਿ ਸ੍ਰੀ ਅਕਾਲ।
ਨਾਲੇ ਤੁਹਾਨੂੰ ਸਾਰੀ ਪਾਲਕੀ ਦੇ ਦਰਸ਼ਨ ਕਰਾਉਂਦੇ ਆ।
ਸਾਡੇ ਵੱਡਿਆਂ ਦੀਆਂ ਕੁਰਬਾਨੀਆਂ ਭਾਈ ਮਹਾਂ ਸਿੰਘ, ਮਾਤਾ ਭਾਗ ਕੌਰ ਜੈਸਿਆਂ ਦੀਆਂ ਕੁਰਬਾਨੀਆਂ ਕਰਕੇ ਹੈ। ਭਾਈ ਮਹਾਂ
ਗੁਰਦੁਆਰਾ ਫਲਾਹੀ ਸਾਹਿਬ ਤੋਂ ਸੰਗਤ ਨੇ ਪਾ ਲਏ ਆ ਚਾਲੇ, ਹੁਣ ਪਿੰਡ ਕੁੱਲੀਆਂ ਪਹੁੰਚ ਗਈ ਹੈ ਪਾਲਕੀ ਸਾਹਿਬ। ਖੀਰ ਦੇ ਲੰਗਰ ਚੱਲਣ ਡੇ, ਗੁਰਤਾਜ ਵੀਰ ਹੋਣੀ ਚੱਲ ਆ, ਸਾਬੀ ਭਾਈ ਹੋਣੀ ਵੀ। ਪ੍ਰਸ਼ਾਦੇ ਖੀਰ ਦਾ ਛਕਣੇ ਬਾਬਾ ਜੀ? ਹਾਂਜੀ, ਠੀਕ ਹੈ। ਉਹ ਵੀਰ ਪੁੱਛਣ ਡਿਆ ਬਾਬਾ ਜੀ ਲਿਫਾਫਾ ਹੈਗਾ ਵਾ? ਗੁਰਤਾਜ, ਨਹੀਂ ਮਿਲਣਾ ਵੀਰ ਲਿਫਾਫਾ ਇੱਥੇ।
ਬਣ ਕੇ ਜੋ ਚਰਨਾਂ ਦੇ।
ਟੈਂਕਰ ਵਾਲਿਆਂ ਵੀਰ ਨੇ ਸਾਡੀ ਗੱਡੀ ਅੱਗੇ ਕਰਾਤੀ ਸੀ ਵੀ ਤੁਸੀਂ ਅੱਗੇ ਹੋ ਜਾਓ, ਪਰ ਉਹ ਬਾਬਾ ਜੀ ਕਹਿੰਦੇ ਵੀ ਨਹੀਂ, ਨਿਸ਼ਾਨਾਂ ਦੇ ਨਾਲ ਹੀ ਨਗਾਰਾ ਹੁੰਦਾ ਵਾ, ਇਸ ਕਰਕੇ ਆਪਾਂ ਜਿਹੜਾ ਨਗਾਰਾ ਵਾ ਉਹ ਨਿਸ਼ਾਨਾਂ ਦੇ ਨਾਲ ਹੀ ਰੱਖਣਾ, ਅੱਗੇ ਰੱਖਣਾ ਵਾ ਨਿਸ਼ਾਨਾਂ ਦੇ। ਤੇ ਹੁਣ ਫੇਰ ਗੱਡੀ ਆਪਾਂ ਕੀਤੀ ਆ ਪਿੱਛੇ। ਬਾਕੀ ਆਪਣੇ ਸੇਵਾਦਾਰ ਲੱਗੇ, ਸਾਰੇ ਡਟੇ ਹੋਏ ਆ, ਰਜਿੰਦਰ ਵੀਰ ਹੁਣੀ, ਆਪਣੇ ਰੋਬਨ ਵੀਰ। ਸੰਗਤ ਜੀ, ਪਾਲਕੀ ਸਾਹਿਬ ਪਹੁੰਚ ਗਈ ਹੈ ਹੁਣ ਪਿੰਡ, ਪੁਰਾਣਾ ਪਿੰਡ। ਕਰੋ ਦਰਸ਼ਨ। ਐਂਟਰੀ ਕਰਤੀ ਪੁਰਾਣੇ ਪਿੰਡ 'ਚ। ਵੀ ਸੰਗਤ ਬੜੇ ਚਿਰ ਦਾ ਇੰਤਜ਼ਾਰ ਕਰਨ ਡੇ ਮਹਾਰਾਜ ਸਾਹਿਬ ਦੇ ਦਰਸ਼ਨਾਂ ਨੂੰ। ਕਰੋ ਚੈੱਕ। ਪੁਰਾਣੇ ਪਿੰਡ ਦੀਆਂ ਸੰਗਤਾਂ। ਸਤਿ ਸ੍ਰੀ ਅਕਾਲ। ਲਾਜ। ਸਤਿ ਸ੍ਰੀ ਅਕਾਲ। ਪੁਰਾਣੇ ਪਿੰਡ ਸੰਗਤ ਕਰ ਰਹੀ ਦਰਸ਼ਨ ਮਹਾਰਾਜ ਸਾਹਿਬ ਦੇ ਗੁਰਦੁਆਰਾ। ਲਓ ਸੰਗਤ ਜੀ, ਦੀਵਾਨੀਵਾਲ ਪਹੁੰਚ ਗਈ ਹੈ ਪਾਲਕੀ ਸਾਹਿਬ। ਦੀਵਾਨੀਵਾਲ, ਪਿੰਡ ਦੀਵਾਨੀਵਾਲ, ਸੰਗਤਾਂ ਦੀ ਸੇਵਾ। ਇੱਧਰ ਨੂੰ ਤੇ ਆ ਜਾਓ ਵੀਰ ਜੀ। ਦੀਵਾਨੀਵਾਲ ਦੀ ਸੰਗਤ ਆ ਸਾਰੀ। ਕਰੋ ਦਰਸ਼ਨ ਵਾਹਿਗੁਰੂ ਜੀ। ਪਿੰਡ ਦੀਵਾਨੀਵਾਲ ਦੀ ਸੰਗਤ ਸਾਰੀ।
ਸੰਗਤਾਂ ਨੂੰ ਬਹੁਤ ਪਿਆਰ ਨਾਲ ਸੇਵਾ ਕਰਨ ਡੇ ਆ ਸਾਰੀ ਸੰਗਤ ਦੀ ਸੰਗਤ। ਵਾਹੋ ਵਾਹੋ ਕਰਿਆਨਾ ਸਟੋਰ ਵਾਲਿਆਂ ਦੇ ਦੋਵੇਂ ਬੱਚੇ ਸਾਡੇ ਨਾਲ ਹੀ ਆ। ਵੀਰ ਜੀ, ਨਹੀਂ ਖਾਧੀ ਜਾਣ ਡਈ? ਵੀਰ ਹੋਣਾਂ ਕੋਲ ਖੀਰ ਨਹੀਂ ਖਾਧੀ ਜਾਣ ਡਈ। ਚਲੋ ਕੋਈ ਗੱਲ ਨਹੀਂ ਭਾਜੀ, ਫਿਰ ਰੱਖ ਲਓ, ਘਰ ਜਾ ਕੇ ਘਰ ਲੈ ਜਿਓ। ਆ ਵੀਰ ਕਾਲਦੀਪ ਸਿੰਘ ਇਹਦਾ ਨਾਂ। ਬਾਕੀ ਆ ਵੀਰ ਹੁਣੀ ਬਹੁਤ ਜ਼ਿਆਦਾ ਹੀ ਪ੍ਰੇਮ ਨਾਲ ਸੇਵਾ ਕਰਨ ਡੇ ਆ ਵੀਰ ਆਪਣਾ ਰੋਬਨ ਵੀਰ ਤੇ ਆਕੜ ਸਿੰਘ। ਵਾਹਿਗੁਰੂ, ਵਾਹਿਗੁਰੂ। ਸੰਗਤਾਂ ਵੱਲੋਂ ਪੂਰੀਆਂ ਸੇਵਾ ਨਿਭਾਉਣ ਡਈ ਸੰਗਤ ਸਾਰੀ, ਪੰਜਾਂ ਸਿੰਘਾਂ ਦੀ ਵੀ।
ਅਗਲਾ ਪੜਾਅ ਆ ਜੀ ਕਾਲੀਆਂ, ਪਿੰਡ ਕਾਲੀਆਂ। ਇਹਨਾਂ ਨੇ ਵੀ ਲੰਗਰ ਲਾਇਆ ਵਧੀਆ। ਕਾਹਦਾ ਲੰਗਰ ਆ? ਜਲੇਬੀਆਂ, ਵੇਸਣ, ਲੱਡੂ, ਸਬਜ਼ੀ ਪਤਾ ਨਹੀਂ ਕਾਹਦੀ। ਲਓ ਜੀ ਲੰਗਰ ਪਿੰਡ ਕਾਲੀਆਂ ਬਾਹਮਣੀਆਂ ਦਾ। ਫਾਟਕ ਕ੍ਰੋਸ ਕਰਨੇ।
ਕਾਲੀ ਬਾਹਮਣੀ ਪਿੰਡ ਵਿੱਚ ਹੀ ਆ ਆਪਣੇ। ਮਾਸੀ ਜੀ ਹੁਣੀ ਵੀ ਇੱਥੇ ਹੀ ਆ ਭਾਈ। ਸੰਗਤਾਂ ਵੱਲੋਂ ਸੇਵਾ ਚੱਲਣ ਡਈ, ਬ੍ਰੈਡ ਪਕੌੜੇ ਲੰਗਰ ਦੀ। ਪਿੰਡ ਕਾਲੀ ਬਾਹਮਣੀ ਦੀ ਸੰਗਤ ਸਾਰੀ ਨਾਲ ਜੁੜੀ। ਹੁਣ ਆਪਣੇ ਸਿੰਘ ਕਈ ਥੱਕ ਗਏ ਸੀ, ਹੁਣ ਬਿਠੇ ਆ ਆਪਣੇ। ਬਾਬਾ ਜੀ ਮਹਾਕਾਲ ਵੀ ਫਰੂਟੀਆਂ ਦੀ ਸੇਵਾ ਲੁੱਟਦੇ ਆ ਦੀ। ਗੁਰੂ ਕੇ ਲਾਡਲੀਆਂ ਫੌਜਾਂ ਵੀ ਪਹੁੰਚੀਆਂ ਹੋਈਆਂ। ਪਿੰਡ ਕਾਲੀ ਬਾਹਮਣੀ ਪਹੁੰਚ ਗਈ ਸੰਗਤ। ਆਪਾਂ ਤੇ ਕਿਹਾ ਸੀ ਵੀ ਸੰਗਤ ਇੰਨੀ ਦੂਰ ਆਣ ਕੇ ਘਟ ਜੂਗੀ, ਪਰ ਨਹੀਂ। ਸੰਗਤ ਵੇਖੋ, ਦਰਸ਼ਨ ਕਰੋ ਸੰਗਤ ਦੇ, ਮਹਾਰਾਜ ਸਾਹਿਬ ਦੇ ਦਰਸ਼ਨ ਕਰੋ ਵਾਹਿਗੁਰੂ। ਇੱਧਰ ਹੋਇਆ। ਕਰੋ ਦਰਸ਼ਨ ਵਾਹਿਗੁਰੂ ਜੀ। ਇਹ ਆਪਣੀ ਰਾਜਵੀਰ ਭੈਣ ਸੀ, ਸਾਡੇ ਪਿੰਡ ਤੋਂ ਹੀ ਆਏ। ਜਰਮਨ ਪੁਲਸੀਆ ਵੀਰ ਵੀ ਪੂਰੀ ਸੇਵਾ ਨਿਭਾਉਣ ਡਿਆ ਵੀਰ। ਇਹ ਜੀ ਪਿੰਡ ਕਾਲੀ ਬਾਹਮਣੀ।
ਬਾਕੀ ਵਾਹਿਗੁਰੂ ਸੰਗਤ ਦੀ ਬਹੁਤ ਜ਼ਿਆਦਾ ਹੀ ਸੰਗਤ ਆ ਅੱਜ ਤੇ। ਕਰੋ ਚੈੱਕ ਤੁਸੀਂ। ਇਹ ਸੰਗਤਾਂ ਦਾ ਵੀ ਨਹੀਂ ਪਤਾ ਲੱਗਣਾ, ਉੱਥੇ ਲੰਗਰ ਦਾ ਵੀ ਨਹੀਂ ਅਜੇ ਪਤਾ ਲੱਗਣ ਡਿਆ, ਲੰਗਰ ਵੀ ਟੁੱਟ ਵਰਤਣ ਡੇ। ਵਾਹਿਗੁਰੂ। ਪਿੰਡ ਕਾਲੀ ਬਾਹਮਣੀ ਤੋਂ ਸੰਗਤ ਸਾਰੀ ਹੈ। ਲਓ ਸੰਗਤ ਜੀ, ਕਰੋ ਦਰਸ਼ਨ। ਹੁਣ ਸੰਗਤ ਪਹੁੰਚ ਗਈ ਆ ਪਿੰਡ ਮਲਕਪੁਰ। ਮਲਕਪੁਰ ਪਹੁੰਚ ਗਈ ਆ ਜੀ ਸੰਗਤ। ਵੀਰ ਵੀ ਸੇਵਾ ਨਿਭਾਉਣ ਡਿਆ ਸੀ, ਹੁਣ ਪਰ ਲਾਇਆ ਵੀਰ ਨੇ ਟਰੈਕਟਰ। ਪਿੰਡ ਮਲਕਪੁਰ ਦੀ ਸੰਗਤ ਆ ਸਾਰੀ ਵਾਹਿਗੁਰੂ। ਸੰਗਤਾਂ ਵੀ ਸਵੇਰ ਤੋਂ ਇੰਤਜ਼ਾਰ ਕਰਨ ਡੀਆਂ ਸੀ। ਇੱਥੇ ਲੰਗਰ ਵੀ ਲੱਗਾ ਵਾ ਖੀਰ ਦਾ। ਲੰਗਰ ਦੋ ਤਿੰਨ ਆ ਇੱਥੇ, ਪਰ ਹਲੇ ਆਪਾਂ ਖੀਰ ਦੇ ਹੀ ਦਰਸ਼ਨ ਕੀਤੇ ਆ। ਪ੍ਰਸ਼ਾਦੇ ਦਾ ਵੀ ਲੰਗਰ ਆ ਇੱਥੇ ਚੱਲਣ ਡਿਆ। ਪਿੰਡ ਮਲਕਪੁਰ ਆ ਵਾਹਿਗੁਰੂ। ਉਹ ਆਪਣੀ ਤੰਨੂ ਭੈਣ ਵੀ ਪਹੁੰਚੀ ਇੱਥੇ ਓਏ। ਇਹ ਪਿੰਡ ਮਲਕਪੁਰ ਦੀ ਸੰਗਤ ਆ ਵਾਹਿਗੁਰੂ। ਗੁਰਦੁਆਰਾ ਸਾਹਿਬ ਖੀਰ ਦਾ ਲੰਗਰ ਲੱਗਾ ਇੱਥੇ, ਨਾਲ ਪ੍ਰਸ਼ਾਦਾ ਵਾ। ਆਪਣੇ ਸਾਬੀ ਵੀਰ ਜੀ ਠੀਕ ਠਾਕ ਜੇ?
ਠੀਕ ਠਾਕ।
ਨੀਂਦ ਆਉਂਦੀ ਹੁਣ?
ਪੂਰੀ ਪੂਰੀ ਤੇ।
ਉਹਨੂੰ ਵੀ ਤਾਰ ਦੋ ਪਰਲੇ ਨੂੰ ਥੱਲੇ।
ਇਹ ਸੌਂ ਗਿਆ ਅੱਗੇ, ਮੈਂ ਖਾ ਲਿਆ ਨੂੰ।
ਮਾਂ ਖਾ ਲਿਆ, ਖੀਰ ਤੇ ਆਵਾਜ਼ ਦੇ ਕੇ ਵੀ ਖੀਰ ਲੱਗ ਗਈ। ਵੇਖੋ ਸਾਬੀ ਵੀਰ ਹੋਣੀ ਵੀ ਸੌਣ ਡੇ ਆ। ਉਹ ਪਰਲਾ ਵੀ ਅੱਖਾਂ ਮਲਣ ਡਿਆ, ਵੀਰ ਹੋਣੀ ਸੁੱਤੇ ਆ ਪਰ। ਇਹ ਪਿੰਡ ਉਹ ਆ ਵੀਰ ਜੀ ਜਿੱਥੇ ਆਪਾਂ ਕਬੱਡੀ ਖੇਡਣ ਆਏ ਆ, ਪੈਸੇ ਨਹੀਂ ਦਿੱਤੇ ਇਹਨਾਂ ਨੇ। ਇਹ ਆ ਜੀ ਪਿੰਡ ਪੇਲੂਵਾਲ ਦੀ ਸੰਗਤ ਸਾਰੀ ਜਿਹੜੀ ਆ ਗਈ ਆ।
ਬਾਬਾ ਜੀ।
ਪਿੰਡ ਪੇਲੂਵਾਲ ਦੀ ਸੰਗਤ ਦਰਸ਼ਨ ਕਰਨ ਲਈ, ਇਹ ਵੀ ਸਵੇਰ ਦੀ ਵੇਟ ਕਰਕੇ। ਇੱਧਰ ਵੇਸਣ ਤੇ ਬਰਫੀ ਦਾ ਲੰਗਰ ਚੱਲਣ ਡਿਆ ਹੈ। ਹਾਂਜੀ।
ਹੈਗੇ, ਹੈਗੇ।
ਇਹ ਆ ਬਾਬੇ ਤਰਨੀ ਹੋਣਾਂ ਲੰਗਰ ਜ਼ਿਆਦਾ ਖਾ ਲਿਆ ਵਾ।
ਬਾਬੇ ਤਰਨੀ ਨੇ ਬੈਠੇ।
ਆ ਜੇ ਬੈਠੇ।
ਅੱਗੇ ਬੈਠੇ ਬਾਬਾ ਤਰਨੀ।
ਆ ਜੇ।
ਤੁਹਾਡਾ ਹਾਲ ਚਾਲ ਪੁੱਛਣ ਆਏ ਆ।
ਆਓ ਪਹਿਲੇ ਨੰਬਰ ਤੇ ਬਾਬਾ ਤਰਨੀ।
ਆ ਬੈਠੇ।
ਬਾਬਾ ਫੋਨ ਤੇ ਡਿਆ ਸੌਦੇ ਕਰਨ ਕਰਿਆਨੇ ਦੇ।
ਉਹ ਜ਼ਿਆਦਾ ਹਵਾ ਲੈ ਜਾਣੀ ਇਹਨੇ।
ਉਹ ਨਹੀਂ, ਹਾਂ ਵੇਖੋ ਪੰਪ।
ਮਾੜਾ ਜਿਹਾ ਧੱਕਾ ਤੇ ਲਾਓ।
ਤੇਲ ਮੁੱਕ ਗਿਆ ਵੀਰ, ਧੱਕਾ ਲਾ ਦੋ ਯਾਰ, ਧੱਕਾ ਲਾ ਦੋ, ਧੱਕਾ ਲਾ ਦੋ,
ਚਲੋ ਇਦਾਂ ਹੀ।
ਹਾਂਜੀ, ਜੱਸੂ ਦਾ ਨਾਂ ਲੈ ਕੇ ਜਾਂ।
ਧੱਕਾ ਲਾ ਦੋ। ਵੀਰੂ ਨੀ ਹੁਣ ਸਲਾਮਾਂ ਦੇਣ ਡੇ, ਗੱਡੀ 'ਚ ਤੇਲ ਮੁੱਕ ਗਿਆ ਵਾ।
ਹਾਂਜੀ।
ਚੋਕ ਚੂਕ ਲਾ ਆ ਫੇਰ ਡਈ ਤੱਕੀ ਝੋਕੇ ਲੈਣ।
ਟੈਂਕੀ ਲਾ ਗਏ ਟੈਂਕੀ।
ਟੈਂਕੀ ਲਾ।
ਆਪ ਹੀ ਰੇਸਾਂ ਗਾਂ ਗਾਂ ਕਰਨੀਆਂ।
ਮੈਂ ਰੇਸ ਕਿੱਥੋਂ ਦੇਣ ਡਿਆ ਮਾਮਾ?
ਐਨੂੰ ਵੇ ਆਰੇ ਵੀਰ ਜੀ ਸਵੇਰ ਦਾ ਬਿੱਟਾ ਇਹ ਗੱਡੀ 'ਚ, ਹੁਣ ਧੱਕਾ ਲਾਉਣ ਲਈ ਤਾਰਿਆ ਨੇ।
ਉਹ ਅੱਗੇ ਆ ਗਿਆ ਬਸ, ਮਾੜਾ ਜਿਹਾ ਮਾੜਾ ਜਿਹਾ। ਬੋਰਡ ਦੇ ਗਿਆ, ਦੇ ਗਿਆ, ਬੋਰਡ ਦੇ ਗਿਆ, ਦੇ ਗਿਆ ਜੀ, ਬੋਰਡ ਦੇ ਗਿਆ, ਦੇ ਗਿਆ।
ਗੱਡੀ ਡਈ ਸਾਡੇ, ਤੇਲ ਮੁੱਕ ਗਿਆ। ਸੰਗਤ ਜੀ ਕਰੋ ਦਰਸ਼ਨ। ਹੁਣ ਪਿੰਡ ਸੇਖਵੀਂ ਪਹੁੰਚ ਗਏ ਆਪਾਂ। ਇੱਧਰ ਬੜਾ ਹੀ ਲਾਈਵ ਵਾਲਾ ਵੀਰ ਵੀ ਸਾਡੇ ਨਾਲ ਹੀ ਆ। ਵੇਖੋ ਲੰਗਰ ਚੱਲਣ ਡਿਆ ਰੁਮਾਲੀ ਰੋਟੀਆਂ ਦਾ। ਹੁਣ ਸਾਨੂੰ ਬਾਹਰ ਨਿਕਲਣਾ ਪੈਣਾ ਜਾਪਦਾ। ਇਹ ਪਿੰਡ ਸੇਖਵਾਂ ਦੀ ਸੰਗਤ ਆ ਸਾਰੀ ਵੀਰ ਜੀ। ਚੱਲ ਓਏ। ਸਤਿ ਸ੍ਰੀ ਅਕਾਲ। ਪਿੰਡ ਸੇਖਵਾਂ ਵਾਲੀ ਸੰਗਤ ਨੇ ਪੰਜਾਂ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣ ਡੇ ਸੀ, ਇਸ ਕਰਕੇ ਥੋੜਾ ਹੁਣ ਇੱਥੇ ਟਾਈਮ ਲੱਗ ਗਿਆ। ਇੱਥੇ ਅੱਧੇ ਕੁ ਘੰਟੇ ਦਾ ਸਟੇ ਹੋ ਗਿਆ ਸਾਡਾ। ਸੇਖਵਾਂ ਪਿੰਡ ਵਾਲਿਆਂ ਨੇ ਫਾਸਟ ਫੂਡ ਦਾ ਲੰਗਰ ਲਾਇਆ ਵਾ ਨਿਊਡਲਾਂ ਦਾ, ਉਹ ਵੀ ਚੱਲਣ ਡਿਆ ਵਾ। ਇੱਧਰ ਆਪਣੇ ਸਾਬੀ ਭਾਜੀ ਹੋਣੀ ਵੀ।
ਲੈ ਲੈ ਯਾਰ।
ਬਾਬਾ ਜੀ ਉਹਨਾਂ ਵੱਲੋਂ ਦੁੱਧ ਕਹਿਣ ਡੇ ਵੀ ਛਕ ਕੇ ਜਾਓ ਤੁਸੀਂ। ਇਹ ਹੁੰਦਾ ਵਾ ਸਿੰਘਾਂ ਦਾ ਹਿਸਾਬ ਵੀ ਛਕਾ ਕੇ ਭੇਜਣਾ, ਕਿ ਉਹਨੂੰ ਖਾਲੀ ਪੇਟ ਨਹੀਂ ਭੇਜਣਾ। ਪਰ ਚਲੋ ਉਹਨਾਂ ਨੇ ਸਾਨੂੰ ਕਿਹਾ ਤੇ ਆਪਾਂ ਵੀ ਉਹਨਾਂ ਦੀ ਸੇਵਾ ਕਬੂਲ ਕੀਤੀ। ਬਾਕੀ ਤੇ ਇੱਧਰ ਆਨੰਦ ਹੀ ਲੱਗੇ ਆ ਲੰਗਰਾਂ ਦੇ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸੇਖਵਾਂ ਵੱਲੋਂ ਸੇਵਾ ਚੱਲਣ ਡਈ ਆ, ਬਹੁਤ ਵਧੀਆ। ਇੱਕ ਮਹੀਨੇ ਦੇ ਨਿਊਡਲ ਆਏ ਤੇ ਅੱਗੇ ਚਾਹ ਲੱਗੇ ਆ ਤੇ ਬ੍ਰੈਡ ਲੱਗੀ ਆ। ਵੇਖੋ ਜਿਵੇਂ ਜਿਵੇਂ ਸੰਗਤ ਤੁਰਦੀ ਜਾਂਦੀ ਆ, ਉਵੇਂ ਉਵੇਂ ਥਾਂ ਥਾਂ ਤੇ ਮੋਰਚੇ ਲੱਗੇ ਆ।
ਓਏ ਓਏ। ਹਾਂਜੀ, ਨਿਊਡਲਾਂ ਦੇ ਮੰਦਰ 'ਚ, ਮੰਦਰ 'ਚ ਨਿਊਡਲ, ਚਾਹ, ਦੁੱਧ, ਕੌਫੀ ਸਾਰਾ ਕੁਝ ਆਇਆ ਇੱਥੋਂ ਮੰਦਰ 'ਚੋਂ।
ਆ ਵੀਰ ਹੋਣੀ ਸਮੁੰਦਰ ਛਕਣ ਡੇ ਆ।
ਮੰਦਰ ਵਾਲਾ ਉਹ ਜੋ ਮਾਸੀ ਮੇਰੀ ਨੇ ਲੰਗਰ ਲਾਇਆ ਮਾਸੀ ਨੇ। ਜੀ ਮੈਂ ਨਾ ਮਹਾਰਾਜ ਦੀ ਕਿਰਪਾ ਨਾਲ ਨਜ਼ਾਰੇ ਲੱਗੇ ਪਏ, ਨਜ਼ਾਰੇ।
ਹੰਸ ਹੋਣਾਂ ਦੀ ਮਾਸੀ ਹੋਣਾਂ ਲਾਇਆ। ਮੈਂ ਕਹਿੰਦਾ ਚੜ੍ਹਦੀ ਕਲਾ ਚਾਹੀਦੀ, ਏਦਾਂ ਹੀ ਖਿੱਚ ਕੇ ਰੱਖੋ। ਆ ਪਿੱਛੋਂ ਨਿਊਡਲ ਫੜੋ, ਨਿਊਡਲ ਆ ਨਿਊਡਲ।
ਬਾਬਾ ਜੀ ਮੂੰਹ ਮੁੜ ਕੇ ਲੰਗਰਾਂ ਤੋਂ।
ਔਰ ਮੈਂ ਕਹਿਣਾ ਵਾ ਵੀ ਬਹੁਤ ਨਿਹਾਲੋ ਨਿਹਾਲ ਕੀਤੇ ਵਾਹਿਗੁਰੂ ਨੇ।
ਖਾਲਸੇ ਦੀ ਮਾਸੀ ਵਾਲਿਆਂ ਲਾਇਆ ਵਾ।
ਠੀਕ ਆ, ਠੀਕ ਆ, ਚੜ੍ਹਦੀ ਚਾਹੀਦਾ। ਮਾਸੀ ਵੱਲੋਂ ਲੰਗਰ ਲੱਗਾ ਵਾ। ਖਾਲਸੇ ਦੀ ਮਾਸੀ ਵੱਲੋਂ ਲੰਗਰ ਲੱਗਾ ਵਾ। ਐ ਅਟੁੱਟ ਵਰਤ ਰਿਹਾ, ਅਟੁੱਟ ਲੰਗਰ ਅਟੁੱਟ ਵਰਤ ਰਿਹਾ, ਉਹ ਦੂਰ ਤੱਕ ਵਾ।
ਅੱਜ ਸ਼ੀਸ਼ੇ 'ਚ ਵੀ ਆਉਂਦੇ ਆ ਜੀ, ਦੇਖੋ। ਪਿੰਡ ਸੇਖਵਾਂ ਵਾਲੇ ਬਾਬਾ ਜੀ ਹੁਣੀ ਹਰ ਸਾਲ ਦੁੱਧ ਦੀ ਸੇਵਾ ਲਾਉਂਦੇ ਆ। ਚੱਲਣ ਡਈ ਸੇਵਾ ਇਹਨਾਂ ਦੀ। ਵੀਰ ਹੁਣੀ ਸਵੇਰ ਦੀ ਸੇਵਾ ਨਿਭਾਉਣ ਡੇ ਆ। ਕੜ੍ਹੀ ਚੌਲ ਦਾ ਲੰਗਰ ਵੀ ਚੱਲਣ ਡਿਆ ਵੀਰ ਜੀ। ਕੜ੍ਹੀ ਚੌਲ ਦਾ ਲੰਗਰ ਚੱਲਣ ਡਿਆ ਲੱਗਦਾ।
ਨਗਰ ਕੀਰਤਨ ਦੇ ਦਰਸ਼ਨ ਪਾਈਏ।
ਵੀਰ ਦੀ ਜੇ ਹਟਣ ਡਿਆ, ਸਵੇਰ ਦਾ ਇਦਾਂ ਹੀ ਲੱਗਾ ਜੇ। ਆਏ ਆਏ ਵਾਹਿਗੁਰੂ। ਪਿੰਡ ਸੇਖਵਾਂ ਵਾਲਿਆਂ ਨੇ ਤੇ ਨਜ਼ਾਰੇ ਲਿਆ ਤੇ ਕਰੀ। ਬਹੁਤ ਲੰਗਰ ਚੱਲਣ ਡਿਆ, ਬਹੁਤ ਜ਼ਿਆਦਾ ਹੀ। ਹੁਣ ਖੀਰ ਦਾ ਲੰਗਰ, ਪਹਿਲਾਂ ਨੂਡਲਾਂ ਦਾ, ਫਿਰ ਕੜ੍ਹੀ ਚੌਲ ਵੀ ਸੀ ਨਾਲ ਲੱਗੇ। ਹੁਣ ਬਸ ਚਾਲੇ ਪੈ ਗਏ ਇੱਥੋਂ। ਤੇ ਪਿੰਡ ਲੋਹ ਚੱਪ ਦੀ ਸੰਗਤ ਵੀ ਬਸ ਪਿੰਡ ਇਹਨਾਂ ਦੇ ਨਹੀਂ ਗਏ, ਹੁਣ ਇੱਥੇ ਦਰਸ਼ਨ ਕਰਨ ਆ ਗਈ ਸੰਗਤ, ਕਿਉਂਕਿ ਉਹ ਤਾਰਾਂ ਤੂਰਾਂ ਬਹੁਤ ਆ ਗਲੀਆਂ 'ਚ, ਇਸ ਕਰਕੇ ਫਿਰ ਵੱਡੀਆਂ ਟਰਾਲੀਆਂ ਨਹੀਂ ਵੜਦੀਆਂ। ਇਹ ਜੀ ਪਿੱਛੇ ਜਿੰਨੀਆਂ ਤੁਹਾਨੂੰ ਲਾਈਟਾਂ ਦਿਖਣ ਡਈਆਂ, ਸਾਰੀ ਸੰਗਤ ਹੀ ਆ। ਕਰੋ ਚੈੱਕ, ਸਾਰੀ ਸੰਗਤ ਹੀ ਆ। ਇੱਧਰ ਅੱਗੇ ਵੀ ਆ, ਉਹ ਜਿੱਥੇ ਤੱਕ ਤੁਹਾਨੂੰ ਲਾਈਟਾਂ ਦਿਖਣੀਆਂ, ਸੰਗਤ ਹੀ ਆ ਸਾਰੀ। ਸੰਗਤਾਂ ਨੇ ਤੇ ਲਹਿਰਾਂ ਬਹਿਰਾਂ ਕੀਤੀਆਂ ਅੱਜ, ਸੰਗਤ ਹੀ ਸੰਗਤ ਹੋਈ ਆਲੇ ਦੁਆਲੇ। ਬਸ ਸਮਾਪਤੀ ਹੋਣ ਵਾਲੀ ਆ ਹੁਣ, ਪਿੰਡ ਤਲਵੰਡੀ ਪਹੁੰਚਣ ਹੀ ਵਾਲੇ ਆ, ਲਾਈਨ ਤੇ ਆ ਗਏ ਆ ਆਪਾਂ। ਵੀਰ ਜੀ, ਹੁਣ ਪਹੁੰਚ ਗਏ ਆਪਾਂ ਫਾਈਨਲੀ ਪਿੰਡ ਤਲਵੰਡੀ ਝੁੰਗਲਾ, ਜਿੱਥੇ ਆਪਣਾ ਲਾਸਟ ਪੜਾਅ ਹੈ। ਇੱਥੋਂ ਸਟਾਰਟ ਕੀਤਾ, ਇੱਥੇ ਹੀ ਲਾਸਟ, ਤੁਹਾਨੂੰ ਪਤਾ। ਤੇ ਹਲਵਾਈਆਂ ਵੀ ਚੱਲਣ ਡੀਆਂ ਵਾ ਪੂਰੀਆਂ।
ਚਲੋ ਠੀਕ ਆ। ਲਓ ਜੀ, ਸਮਾਪਤੀ ਹੋ ਗਈ, ਸੰਗਤ ਪਹੁੰਚ ਗਈ ਆ ਫਾਈਨਲੀ। ਆਪਾਂ ਵੀ ਬਸ, ਵੀਰ ਹੁਣੀ ਵੀ ਡਏ ਆ ਆਪਣਾ ਲੰਗਰ ਲੰਗਰ ਇਕੱਠਾ ਕਰਨ, ਜਿਹੜਾ ਗੱਡੀ 'ਚ ਰੱਖਿਆ ਵਾ। ਬਸ ਹੁਣ ਹੌਲੀ ਹੌਲੀ ਸਮਾਪਤੀ ਵੀਰ।
ਧੰਨ ਧੰਨ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬਸ ਸੰਗਤ ਜੀ, ਹੁਣ ਸਮਾਪਤੀ ਹੋਣ ਵਾਲੀ ਆ। ਖੁਸ਼ੀਆਂ ਦੇ ਜੈਕਾਰੇ ਜਾਵੇ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਕਰੋ ਦਰਸ਼ਨ ਪਾਲਕੀ ਦੇ ਲਾਸਟ, ਕਿਉਂਕਿ ਹੁਣ ਆਪਾਂ ਵੀ ਚਾਲੇ ਪਾਤੇ ਆ ਪਿੰਡ ਨੂੰ, ਪਾਲਕੀ ਸਾਹਿਬ ਨੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਸਮਾਪਤੀ ਆ।